ਪਿੰਡ ਕਿਹੜਾ ਤੁਹਾਡਾ ਜੀ?
ਇਹ ਪੰ- ਪਿੰਡ ਪੈ ਜਾਂਦਾ ਮੰਡ ਖੇਤਰ, ਰੜਾ ਮੰਡ।
ਭਾਜੀ, ਜਿੱਦਾਂ ਹੁਣ ਘਰਾਂ ਵਿੱਚ ਤਾਂ ਪਾਣੀ ਵੜ ਗਿਆ, ਤੁਹਾਡਾ ਮਾਲ ਡੰਗਰ ਕਿੱਥੇ ਆ ਜੀ?
ਮਾਲ ਡੰਗਰ ਉਹ ਉੱਪਰ ਮ, ਤੇ ਸੜਕ ਦੇ ਉੱਤੇ ਪਹੁੰਚਾਇਆ ਹੋਇਆ। ਇੱਥੇ ਘਰਾਂ 'ਚ ਤੇ ਸਾਰੇ ਪਾਣੀ ਆ, ਬਰਾਂਡੇ ਤੱਕ ਵੀ ਅੰਦਰ ਪਾਣੀ ਵੜਿਆ ਹੋਇਆ ਸਾਰਾ ਦੋ ਦੋ ਫੁੱਟ।
ਆ ਜਾਓ ਦੋਸਤੋ, ਤੁਹਾਨੂੰ ਦਿਖਾਲਦੇ ਆ ਇਹਨਾਂ ਦਾ ਘਰ ਵੀਰ ਦਾ। ਤੇ ਆ ਜਾਓ, ਆਹ ਦੇਖ ਲਓ, ਆਲੇ ਦੁਆਲੇ ਪਾਣੀ ਪਾਣੀ ਆ। ਅ, ਤੁਹਾਨੂੰ ਦਿਖਾਲ ਦਿੰਦੇ ਆ ਕਰੀ, ਆਲੇ ਦੁਆਲੇ ਪਾਣੀ ਪਾਣੀ ਖੜਾ ਆ। ਇਹ ਪ- ਇਹ ਪਸ਼ੂਆਂ ਦਾ ਚਾਰਾ, ਪੱਠੇ ਇਹਨਾਂ ਦੇ। ਅ, ਇੱਥੇ ਇਹਨਾਂ ਨੂੰ ਸੱਪ ਦਾ ਵੀ, ਸੱਪਾਂ ਦਾ ਵੀ ਇਹਦਾ ਖਤਰਾ ਆ। ਆ ਦੇਖ ਲਓ, ਹੁਣ ਅਸੀਂ ਘਰ ਦੇ ਅੰਦਰ ਐਂਟਰ ਹੋਣ ਲੱਗੇ ਵੀਰ ਦੇ। ਵੀਰ ਨੇ ਆਵਾਜ਼ ਮਾਰੀ ਸੀਗੀ। ਇੱਧਰ ਆ ਦੇਖੋ, ਘਰ ਦੇ ਵਿੱਚ ਆ ਪਾਣੀ ਆ ਚੁੱਕਿਆ ਆ ਤੇ ਆਲੇ ਦੁਆਲੇ ਦੇਖ ਲਓ ਆ ਪਾਣੀ ਦੇ ਵਿੱਚ। ਇੱਧਰ ਦੇਖੋ, ਆ ਜਿੱਥੇ ਇਹਨਾਂ ਦੇ ਆ ਪ- ਪੱਠੇ ਕੁਤਰਨ ਲਈ ਮਸ਼ੀਨ ਆ, ਤੂੜੀ ਆ, ਆ ਸਾਰਾ ਕੁਝ ਭਿੱਜ ਚੁੱਕਿਆ ਆ। ਆ ਤੁਹਾਨੂੰ ਦਿਖਾਲਦੇ ਆ ਜੀ ਇੱਧਰ, ਆ ਜਿੱਥੇ ਜਿੱਥੇ ਵੀ ਆ ਉਹਨਾਂ ਦਾ ਸਮਾਨ ਪਿਆ ਆ, ਸਾਰਾ ਕੁਝ ਆ ਦੇਖ ਲਓ ਗਿੱਲਾ ਹੋਇਆ ਪਿਆ। ਇਹ ਹਾਲਾਤ ਇਸ ਵੇਲੇ ਬਣੇ ਪਏ ਆ ਬਿਆਸ ਦਰਿਆ ਦੇ। ਆ ਦੇਖੋ, ਵੀਰ ਦਿਖਾਲ ਦਿੰਦਾ ਤੁਹਾਨੂੰ, ਇੱਧਰ ਆ ਮਸ਼ੀਨ ਵੀ ਆ, ਉਹ ਤੂੜੀ ਵੀ ਇਹਨਾਂ ਦੀ ਭਿੱਜ ਗਈ ਆ, ਸਾਰਾ ਕੁਝ ਆ ਇੰਜਣ ਉਂਜਣ ਸਾਰਾ ਕੁਝ ਉਦਾਂ ਹੀ ਹੈ ਨਾ ਇਹਨਾਂ ਦਾ। ਅਹ ਬੜਾ ਨੁਕਸਾਨ ਦੀ ਗੱਲ ਆ ਭਾਜੀ। ਇਹ ਭਾਜੀ, ਜਿੱਦਾਂ ਮਤਲਬ ਕੋਈ ਵੀ ਨਹੀਂ ਤੁਹਾਡੇ ਕੋਲ ਆਇਆ ਯਾਰ ਮਦਦ ਲਈ?
ਕੋਈ ਸਾਰ ਲੈਣ ਨਹੀਂ ਆਇਆ ਵੀਰ ਅਜੇ ਤੱਕ, ਨਾ ਕੋਈ ਸਹੂਲਤ, ਨਾ ਕੋਈ ਪ੍ਰਸ਼ਾਸਨ ਦਾ ਬੰਦਾ ਇੱਥੇ ਤੱਕ ਕੋਈ ਨਹੀਂ ਪਹੁੰਚਿਆ ਕੱਲ ਦਾ ਆਪਣੇ ਕੋਲੇ।
ਫਿਰ ਤੁਸੀਂ ਕਿੱਦਾਂ ਰੋਟੀ ਪਾਣੀ ਦਾ ਕਿੱਦਾਂ ਗੁਜ਼ਾਰਾ ਹੁੰਦਾ?
ਰੋਟੀ ਪਾਣੀ ਦਾ ਔਖਾ ਹੀ ਆ ਕੰਮ, ਹੁਣ ਇੱਕ ਡੰਗ ਖਾ ਕੇ ਹੀ ਸਾਰਨੀ ਪੈਂਦੀ ਹੈ, ਇੱਕ ਡੰਗ ਮ, ਭੁੱਖਿਆ ਰਹਿਣਾ ਪੈਂਦਾ ਹੈ। ਇਦਾਂ ਦੇ ਹਾਲਾਤ ਬਣੇ ਆ। ਉੱਤੋਂ ਬਰਸਾਤ ਜਿਹੜੀ ਆ ਉਹ ਪਈ ਜਾਂਦੀ ਆ, ਉਹ ਨਹੀਂ ਕਿਸੇ ਬੰਨੇ ਨਾ ਕੋਈ ਤਰਪਾਲ ਦੇਣ ਆਇਆ, ਨਾ ਕੋਈ ਕਿਸੇ ਤਰ੍ਹਾਂ ਦੀ ਸਹੂਲਤ ਨਹੀਂ ਦਿੱਤੀ ਅਜੇ ਤੱਕ।
ਤੇ ਭਾਜੀ, ਜਿੱਦਾਂ ਹੁਣ ਇੱਥੇ ਤੁਸੀਂ ਏਦਾਂ ਪ- ਬੱਚੇ ਬੁੱਚੇ ਵੀ ਤੁਹਾਡੇ ਇੱਥੇ, ਇਹਦਾ ਸੱਪ ਸੁੱਪ ਦਾ ਵੀ ਖਤਰਾ, ਫਿਰ ਬੱਚੇ ਕਿੱਥੇ ਆ ਤੁਹਾਡੇ ਹੁਣ?
ਬੱਚੇ ਉੱਥੇ ਗੁਰਦੁਆਰਾ ਸਾਹਿਬ ਬੈਠੇ ਆ ਉੱਥੇ ਆ। ਕੋਈ ਚਲੋ ਲਾ ਲਓ ਤੰਬੂ ਹੋਵੇ ਜਾਂ ਕੁਝ ਵੀ ਆ, ਬੰਦਾ ਲਾ ਕੇ ਆਪਣਾ ਉੱਪਰ ਬੈਠ ਜਾਂਦਾ ਜਾਂ ਕਿੱਦਾਂ ਵੀ, ਉਹ ਵੀ ਖਤਰਾ ਸਾਨੂੰ ਸੱਪਾਂ ਦਾ ਵੀ ਸਭ ਤੋਂ ਵੱਧ ਆ ਤੇ ਕਿਉਂਕਿ ਪਾਣੀ ਦੇ ਸਾਰਾ ਦਰਿਆ ਭਰਿਆ ਹੋਇਆ ਤੇ ਉਹ ਵੀ ਜਾਨਵਰ ਜਿਹੜੇ ਆਉਂਦੇ ਆ, ਚੜ੍ਹਦੇ ਆ ਬੰਨਾਂ ਦੇ ਉੱਤੇ, ਤਾਂ ਉਹ ਹੁਣ ਖਤਰਾ ਹੀ ਆ ਹੁਣ।
ਭਾਜੀ, ਜਦੋਂ ਪਹਿਲਾਂ ਜਿੱਦਾਂ ਨੁਕਸਾਨ ਹੋਇਆ ਸੀ, ਤੁਹਾਨੂੰ ਕੋਈ ਉਦੋਂ ਮੁਆਵਜ਼ਾ ਮਿਲਿਆ ਸੀ ਜਦੋਂ ਪਿਛਲੇ ਸਾਲਾਂ ਵਿੱਚ ਵੀ ਨੁਕਸਾਨ ਏਦਾਂ ਪਾਣੀ ਦੇ ਕੀਤਾ ਸੀ?
ਉਹ ਵੀ ਬਾਈ ਜੀ ਬਸ ਗੋਂਗਲੂਆਂ ਤੋਂ ਮਿੱਟੀ ਝਾੜਨ ਵਾਲਾ ਕੰਮ ਆ। ਉਦੋਂ ਚਾਰ ਚਾਰ ਪੰਜ ਪੰਜ ਹਜ਼ਾਰ ਰੁਪਈਆ ਇਹਨਾਂ ਨੇ ਦਿੱਤਾ, ਉਹ ਵੀ ਕਿਸੇ ਨੂੰ ਮਿਲਿਆ, ਕਿਸੇ ਨੂੰ ਨਹੀਂ ਮਿਲਿਆ। ਅੱਧੇ ਲੋਕਾਂ ਨੂੰ ਤਾਂ ਮਿਲੇ ਨਹੀਂ, ਸਾਨੂੰ ਕਿਸੇ ਘਰ ਨੂੰ ਵੀ ਨਹੀਂ ਇੱਕ ਰੁਪਈਆ ਵੀ ਮਿਲਿਆ। ਬਾਕੀ ਲੋਕਾਂ ਨੂੰ ਜਿਹੜੇ ਦਿੱਤੇ ਉਹ ਵੀ ਤੁਹਾਨੂੰ ਪਤਾ ਵੀ ਪੰਜ ਹਜ਼ਾਰ ਨਾਲ ਕੀ ਬਣਦਾ। ਹੁਣ ਆਹ ਤੂੜੀ ਦੀਆਂ ਇੰਨੀਆਂ ਇੰਨੀਆਂ ਪੰਜ ਪੰਜ ਛੇ ਛੇ ਟਰਾਲੀਆਂ ਖਰਾਬ ਹੋ ਗਈਆਂ। ਸਮਾਨ ਉਹ ਦੇਖੋ ਛੱਤਾਂ ਦੇ ਉੱਤੇ ਰੁਲੀ ਜਾਂਦਾ ਆ ਸਾਰੇ, ਇੰਨੇ ਮਹਿੰਗਾ ਸਮਾਨ ਭਿੱਜੀ ਜਾਂਦਾ ਆ। ਉਹ ਤੇ ਇੱਕ ਗੋਂਗਲੂਆਂ ਤੋਂ ਮਿੱਟੀ ਝਾੜਨ ਵਾਲਾ ਕੰਮ ਕਰਦੇ ਆ, ਮਤਲਬ ਕੋਈ ਸਾਰ ਨਹੀਂ ਲੈਂਦਾ ਇੱਥੇ।
ਤੇ ਭਾਜੀ, ਜਿੱਦਾਂ ਹੁਣ ਲਾ ਲਓ ਵੀ ਤੁਹਾਡੀ ਇੱਥੇ ਜ਼ਮੀਨ ਜਿਹੜੀ ਹਾਲੇ ਤੇ ਵੀ ਹੋਣੀ ਆ ਨਾ, ਉਹ ਫਿਰ ਤੁਹਾਨੂੰ ਇਹਦਾ ਹਾਲਾ ਮਾਫ ਕਰ ਦਿੰਦੇ ਆ ਉਹ ਜਿਨ੍ਹਾਂ ਦੀ ਜ਼ਮੀਨ ਇਹਦਾ ਹਾਲੇ ਤੇ ਵੀ ਤੁਸੀਂ ਲਈ ਆ?
ਹਾਂ ਹਾਂ। ਨਹੀਂ ਜੀ ਨਹੀਂ, ਉਹ ਨਹੀਂ ਕਰਦੇ ਮਾਫ। ਇਹ ਤੇ ਪ੍ਰਸ਼ਾਸਨ ਹੀ ਆ, ਜੇ ਕੁਝ ਕਰ ਸਕਦਾ ਤਾਂ ਕਰ ਸਕਦਾ, ਨਹੀਂ ਤੇ ਮਤਲਬ ਹਾਲੇ ਤੇ ਲਈਆਂ ਜ਼ਮੀਨਾਂ ਉਹਨਾਂ ਦੇ ਆਪਣਾ ਹਾਲਾ ਲੈ ਲੈਣਾ ਆ, ਲੈ ਕੇ ਪਾਸੇ, ਹਾਂ, ਫਸਲ ਡੁੱਬਦੀ ਆ, ਉਹ ਜਿਹਨੇ ਲਈ ਆ ਉਹਦੇ ਸਿਰ ਸਾਰੇ ਦੇ ਵਿਚਾਰੇ ਦੇ ਪੈਂਦਾ ਆ।
ਉਹ ਤਾਂ ਪਹਿਲਾਂ ਲੈ ਲੈਂਦੇ ਆ।
ਹੁਣ ਇੰਨੀ ਮਿਹਨਤ ਕਰਕੇ ਹੁਣ ਇੰਨੇ ਖਰਚੇ ਕੀਤੇ ਹੋਏ ਆ, ਫਸਲਾਂ ਹੁਣ ਤੁਹਾਡੇ ਸਾਹਮਣੇ ਸਾਰੀਆਂ ਡੁੱਬ ਗਈਆਂ। ਇਹਨਾਂ ਸਾਰੇ ਯਾਨੀ ਕਿ ਨੁਕਸਾਨ ਹੀ ਆ ਇਹਨਾਂ ਚੋਂ, ਨਾ ਹੁਣ ਗੰਨਾ ਬਚਣਾ ਆ, ਨਾ ਝੋਨਾ ਬਚਣਾ ਆ।
ਤੇ ਇਹ ਹੁਸ਼ਿਆਰਪੁਰ ਜ਼ਿਲ੍ਹਾ ਪੈਂਦਾ ਨਾ ਤੁਹਾਨੂੰ?
ਹੁਸ਼ਿਆਰਪੁਰ ਜ਼ਿਲ੍ਹੇ ਦਾ ਮੰਡ ਖੇਤਰ ਆ, ਰੜਾ ਮੰਡ।
ਰੜੇ ਮੰਡ। ਅ, ਅਸੀਂ ਇਸ ਵੇਲੇ ਰੜੇ ਮੰਡ ਦੇ ਵਿੱਚ ਇਸ ਘਰ ਦੇ ਵਿੱਚ ਪਹੁੰਚੇ ਆ, ਜਿੱਥੇ ਅ, ਪਾਣੀ ਜਿਹੜਾ ਆ, ਘਰ ਦੇ ਬਾਹਰ ਦੇ ਹਾਲਾਤ ਵੀ ਤੁਹਾਨੂੰ ਦਿਖਾਲੇ ਆ। ਆਜੋ ਤੁਹਾਨੂੰ ਦਿਖਾ ਦਿੰਦੇ ਆ ਗੇਟ ਥਾਣੀ ਇੱਕ ਵਾਰੀ ਫੇਰ ਬਾਹਰ ਜਾ ਕੇ।
ਤੇ ਇਦਾਂ ਦੇ ਹਾਲਾਤਾਂ ਵਿੱਚ ਰਹਿਣਾ ਬਹੁਤ ਮੁਸ਼ਕਲ ਆ, ਅਹ ਕਿਉਂਕਿ ਜੀਵ ਜੰਤ ਜਿਹੜੇ ਉਹ ਉਹ ਵੀ ਅਹ ਮਨਜੋਤ ਵੀਰ ਨੇ ਆਪਾਂ ਨੂੰ ਦੱਸਿਆ ਸੀਗਾ ਤਲਵੰਡੀ ਵਾਲੇ ਨੇ ਵੀ ਅਸੀਂ ਛੰਨ ਨੂੰ ਜਿੱਧਰ ਨੂੰ ਵੀ ਹੱਥ ਪਾਉਂਦੇ ਸੀ ਤੇ ਸੱਪ ਨਿਕਲਦਾ ਸੀ, ਇਦਾਂ ਦੇ ਹਾਲਾਤ ਬਣ ਗਏ ਸੀ। ਤੇ ਆਹ ਦੇਖ ਲਓ ਤੁਸੀਂ ਬਾਹਰਲੇ ਪਾਸੇ ਆ ਪਾਣੀ ਪਾਣੀ ਆ, ਪਾਣੀ ਦੇ ਨਾਲ ਇਹ ਘਰ ਸਾਰਾ ਘਿਰਿਆ ਹੋਇਆ ਆ। ਤੇ ਇਹ ਅਪੀਲ ਕਰਦੇ ਆ ਵੀ ਇਹਨਾਂ ਪਰਿਵਾਰਾਂ ਦੀ ਜਿਹੜੀ ਬਾਂਹ ਫੜੀ ਜਾਵੇ ਤਾਂ ਕਿ ਇਹਨਾਂ ਦਾ ਜਿਹੜੇ ਦੁੱਖ ਦੀ ਘੜੀ ਦੇ ਵਿੱਚ ਆਪਾਂ ਇਹਨਾਂ ਦਾ ਅਹ, ਸਹਾਇਤਾ ਕਰੀਏ। ਕੋਈ ਐਨ ਆਰ ਆਈ ਭਰਾ ਹੋਣ, ਕੋਈ ਹੋਰ ਵੀਰ ਆਪਣੇ, ਅਹ, ਕੋਈ ਸਰਕਾਰ ਵੱਲੋਂ ਮਦਦ ਹੋਵੇ ਇਹਨਾਂ ਦੇ। ਭਾਜੀ ਤੁਹਾਡਾ ਪਿੰਡ ਵੀ ਇਹੀ?
ਨਹੀਂ ਭਾਜੀ, ਸਾਡਾ ਪਿੰਡ ਚੀਮਾ ਖੁੱਡੀ ਆ, ਸਾਡੇ ਨਾਨਕੇ ਆ ਇੱਥੇ। ਇੱਥੇ ਜਿੰਨ ਜਿਹੜਾ ਵੀ ਕੋਈ ਗੌਰਮੈਂਟ ਦਾ ਬੰਦਾ ਆਉਂਦਾ ਵਾ, ਉਹਨੇ ਸਿਰਫ ਆਉਣਾ ਵਾ ਸੜਕ ਤੇ ਖਲੋ ਕੇ ਤੇ ਵੀਡੀਓ ਬਣਾ ਕੇ ਚੱਲ ਜਾਣਾ ਵਾ, ਵੀਡੀਓ ਬਣਾ ਕੇ ਚੱਲ ਜਾਣਾ। ਜਿੱਦਾਂ ਦੋ ਹਜ਼ਾਰ ਤੇਈ ਸੰਨ ਦੇ ਵਿੱਚ ਪਾਣੀ ਆਏ ਤੇ ਭਗਵੰਤ ਮਾਨ ਸਿੰਘ ਆਇਆ, ਭਗਵੰਤ ਸਿੰਘ ਮਾਨ ਉਹ ਆਇਆ ਤੇ ਉਹਨੇ ਆਣ ਕੇ ਤੇ ਇੱਕ ਮਤਲਬ ਬੇੜੀ ਜੀ ਤੇ ਗਿਆ, ਕਿਸ਼ਤੀ ਤੇ ਕਿਸੇ ਘਰ ਉੱਥੇ ਗਾੜੀ ਉਹਦਾ ਗੈਸਟ ਹੀ ਖਲੋਤਾ ਸੀ ਉੱਤੇ, ਉਹਨੂੰ ਲਾਹ ਕੇ ਲਿਆਣ ਕੇ ਤੇ ਵਾਪਸ ਮੁੜ ਗਿਆ।
ਇੱਧਰ ਭਾਈ ਮੂੰਹ।
ਤੇ ਮੁੜ ਕੇ ਕਹਿੰਦਾ ਸੀ ਵੀ ਜਦੋਂ ਕੋਈ ਮੁਰਗੀ ਜਿਹਦੀ ਮਰੀ ਉਹਦਾ ਵੀ ਆਪਾਂ ਮੁਆਵਜ਼ਾ ਦੇਵਾਂਗੇ, ਜੇ ਕਿਸੇ ਦੀ ਬੱਕਰੀ ਮਰੀ ਉਹਦਾ ਵੀ ਮੁਆਵਜ਼ਾ ਦੇਵਾਂਗੇ। ਉਹ ਤਾਂ ਨਾ ਮੁੜ ਕੇ ਇੱਧਰ ਆਇਆ ਤੇ ਨਾ ਕਿਸੇ ਨੂੰ ਮੁਆਵਜ਼ਾ ਮਿਲਿਆ। ਇੱਥੇ ਜਿੰਨੇ ਕਿਸਾਨ ਵਾ ਵਿਚਾਰੇ, ਫਸਲਾਂ ਤਬਾਹ ਹੋ ਗਈਆਂ ਵਾ, ਕਣਕ ਝੋਨਾ ਤੇ ਕਮਾਦ ਤੇ ਜਿੰਨੇ ਕਿਸੇ ਦੇ ਡੰਗਰ ਵਾ, ਮਾਲ ਡੰਗਰ ਵਾ, ਸਾਰੇ ਘਰੋਂ ਬਘਰ ਵਾ ਲੋਕ। ਅੱਜ ਇਸ ਘਰ ਦਾ ਜਿਹੜਾ ਵਾ ਅਸਮਾਨ ਪੰਦਰਾਂ ਦਿਨ ਹੋ ਗਏ ਬਾਹਰ ਕੱਢ ਕੇ ਰੱਖੇ ਨੂੰ, ਵੀ ਹੁਣ ਵੀ ਪਾਣੀ ਆ ਗਿਆ, ਸਵੇਰੇ ਵੀ ਆ ਗਿਆ, ਠੀਕ ਆ। ਤੇ ਹੁਣ ਵੀ ਤੁਸੀਂ ਆਹ ਹੁਣ ਦੀ ਤਰੀਕ 'ਚ ਵੇਖ ਲਓ ਪਾਣੀ ਕਿੰਨੀ ਸਪੀਡ ਨਾਲ ਵਗਣ ਡਿਆ ਵਾ, ਜਿਹੜਾ ਠਾਂ ਨੂੰ ਐਨੂੰ ਆਉਣ ਡਿਆ ਹਾਲੇ।
ਹਾਂਜੀ, ਉਹ ਪਾਣੀ ਅ, ਉਹ ਇੱਧਰ ਨੂੰ ਆਉਣ ਡਿਆ, ਉਹ ਦੇਖੋ ਜੀ, ਉਹ ਪਾਣੀ ਜਾਣ ਡਿਆ ਗਾਂਹ ਨੂੰ।
ਹਾਂਜੀ, ਹਾਲੇ ਦਰਿਆ ਦਰਿਆ ਦਾ ਹੀ ਪਾਣੀ ਆਈ ਜਾਣ ਡਿਆ ਵਾ, ਠੀਕ ਆ। ਗਾੜੀ ਕੋਈ ਪਾਣੀ ਨਿਕਲਣ ਦਾ ਵਿਕਾਸ ਕੋਈ ਨਹੀਂਗਾ, ਕਿਉਂਕਿ ਇਹ ਜਿੰਨੇ ਵੀ ਆ ਸਾਰੇ, ਉਹ ਵੇਖੋ ਸੱਪ ਇੱਧਰ ਵੇਖ ਵੀਰ, ਆਹ ਸੱਪ ਵੱਲ ਮਾਰ, ਆਹ ਵੇਖ,
ਉਹ ਉਹਦੇ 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 ਉਹ ਸੱਪ ਦੇਖ ਲਓ ਜੀ, ਉਹ ਦੇਖੋ, ਕਲੋਜ਼ ਕਰਕੇ ਦਿਖਾ ਲਓ ਜੀ। ਤੇ ਆਹ ਦੇਖੋ, ਮੈਂ ਤੁਹਾਨੂੰ ਦਿਖਾ, ਉਹ ਵੜ ਗਿਆ ਵਿੱਚ, ਵੜ ਗਿਆ, ਵੜ ਗਿਆ, ਵੜ ਗਿਆ।
ਉਹ ਵੜ ਵੜ ਉਹ ਚੱਲ ਠੀਕ ਆ।
ਆਹ ਹਾਲਾਤ ਆ ਜੀ, ਆ ਦੇਖੋ ਸੱਪ ਨਿਕਲਿਆ ਸੀ ਇੱਥੋਂ, ਆ ਹੁਣੇ ਵਿੱਚ ਵੜ ਗਿਆ। ਇਦਾਂ ਇਹਨਾਂ ਦੀ ਜ਼ਿੰਦਗੀ ਮਤਲਬ ਇਸ ਵੇਲੇ ਅਹ ਤੁਹਾਨੂੰ ਦਿਖਾਲਦੇ ਆ।
ਵੀ ਭਾਜੀ ਬ- ਬੜਾ ਹੀ ਔਖਾ ਵਾ ਸਾਰਿਆਂ ਦਾ। ਹੁਣ ਸਮਾਂ ਦਾ ਅੱਜ ਕੱਲ ਜਿਹੜਾ ਵਾ ਪੱਧਰੇ ਨਹੀਂ ਟਾਈਮ ਪਾਸ ਹੋਣ ਡਿਆ ਬੰਦਿਆਂ ਦਾ ਸੁੱਕ ਪੁੱਕੇ। ਤੇ ਜਿਹੜਾ ਪਾਣੀ ਦੇ ਵਿੱਚ ਹਾਲਾਤਾਂ ਜਾਂ ਪੱਠੇ ਪਰਾਲੀ ਵੀ ਖਤਮ ਹੋ ਗਈ, ਅੰਦਰ ਤੂੜੀ ਤੰਦ ਸਾਰਾ ਬਿਲਕੁਲ ਡੈੱਡ, ਕਿਉਂਕਿ ਹੁਣ ਇੰਨਾ ਸਮਾਨ ਕੱਢ ਕੇ ਹਰ ਇੱਕ ਕਿਸੇ ਕਿਸੇ ਦੇ ਮਤਲਬ ਕਿੱਥੇ ਰੱਖ ਸਕਦੇ। ਉਤੋਂ ਬਾਰਿਸ਼ ਹੋਣ ਡਈ ਆ, ਮੀਂਹ ਦੇ ਵਿੱਚ ਸਾਰੇ ਦਾ ਸਾਰਾ ਹੀ ਮਸਲਾ ਖਰਾਬ ਹੋ ਜਾਂਦਾ। ਜਿੰਨਾ ਵੀ ਆ ਸਮਾਨ ਘਰ ਦਾ, ਜੋ ਪੱਠੇ ਡਿੱਕੇ ਦਾ ਸਾਰਾ, ਇੱਧਰ ਵੀਡੀਓ ਵੇਖੋ ਕਿੰਨਾ ਕੀ ਬਣਿਆ। ਅੰਦਰਾਂ ਦੇ ਵਿੱਚ ਪਾਣੀ ਖਲੋ ਗਿਆ ਚਾਰ ਚਾਰ ਫੁੱਟ, ਤਿੰਨ ਤਿੰਨ। ਦੋ ਹਜ਼ਾਰ ਤੇਈ ਚ ਪਾਣੀ ਆਇਆ ਸੀ, ਉਹ ਤੋਂ ਵੀ ਐਰਕਾਂ ਵੱਧ ਆ ਗਿਆ ਪਾਣੀ। ਗਾੜੀ ਪਾਣੀ ਨਿਕਲਣ ਦਾ ਵਿਕਾਸ ਕੋਈ ਨਹੀਂਗਾ। ਦਰਿਆਵਾਂ ਦੇ ਵਿੱਚ ਪਪਲਰ ਲਾਏ ਆ ਸਾਰੇ ਟੋਟਲੀ। ਜੇ ਉਹ ਹਰੀਕੇ ਹੈੱਡ ਦੀ ਗੱਲ ਕੀਤੀ ਜਾਵੇ ਤੇ ਉੱਥੇ ਜਿੰਨੇ ਵੀ ਦਰ ਸਾਰੇ ਬੰਦ ਵਾ, ਨਾ ਪਾਣੀ ਅੱਗੋਂ ਪਿੱਛੋਂ ਉਹਨਾਂ ਨੂੰ ਦੇ ਸਕਦੇ ਆ ਇਹ ਰਾਜਸਥਾਨ ਨੂੰ ਪਾਣੀ ਜਾਂ ਹੋਰ ਮਤਲਬ ਸਟੇਟਾਂ ਨੂੰ, ਹੁਣ ਨਹੀਂ ਉੱਥੋਂ ਪਾਣੀ ਛੱਡ ਸਕਦੇ।
ਹੁਣ ਵੀ ਪਾਣੀ ਪਾਕਿਸਤਾਨ ਨੂੰ ਪਰਾਂ ਨੂੰ ਛੱਡਿਆ ਜਾ ਸਕਦਾ, ਖੁੱਲਿਆ ਜਾ ਸਕਦੇ ਆ, ਮਤਲਬ ਤਰੀਕੇ ਨਾਲ ਹਾਂ, ਆਸਤੇ ਆਸਤੇ ਉਦੋਂ ਦਾ ਪਾਣੀ ਛੱਡਿਆ ਹੁੰਦਾ ਤਾਂ ਆਪੇ ਗਾੜੀ ਕੋ ਤੁਰਿਆ ਜਾਂਦਾ।
ਮਤਲਬ ਤਰੀਕੇ ਨਾਲ ਪਹਿਲਾਂ ਛੱਡਿਆ ਜਾਵੇ ਹਨਾ ਪਹਿਲਾਂ ਹੀ।
ਤੇ ਜਿਹੜਾ ਇੱਕ ਯਕਦਮ ਜਦੋਂ ਇਹਦੇ ਇੱਕ ਹਿਸਾਬ ਦਾ ਨਾ ਪੰਜਾਬ ਨੂੰ ਡੋਬਣ ਦੀ ਗੱਲ ਹੀ ਆ, ਹਰ ਵਾਰੀ ਹੁੰਦੀ ਦੋ ਤਿੰਨ ਸਾਲ ਬਾਅਦ ਵੀ ਜਦੋਂ ਵੀ ਆ ਕੋਈ ਨਾ ਕੋਈ ਰਾਜਨੀਤੀ ਬਣਾ ਕੇ ਪੰਜਾਬ ਤੇ ਹੀ ਆਉਂਦੀ ਆਫਤ ਕੋਈ ਵੀ ਆਵੇ।
ਹਾਂਜੀ, ਇਹ ਇਹਨਾਂ ਪਰਿਵਾਰਾਂ ਦਾ ਦਰਦ ਆ ਜੀ ਇਸ ਵੇਲੇ ਜਿਹੜੇ ਇਹ ਹੜ੍ਹ ਦੀ ਮਾਰ ਝੱਲ ਰਹੇ ਆ। ਸੋ ਅਸੀਂ ਇਸ ਵੇਲੇ ਅ, ਬਿਆਸ ਦਰਿਆ ਦੇ ਜਿਹੜੇ ਅ, ਅ,
ਇਹ ਆਪਾਂ ਖਲੋਤੇ ਆ ਜਿਹੜਾ ਟਾਂਡੇ ਵਾਲਾ ਪੁਲ ਵਾ ਸ਼੍ਰੀ ਹਰਗੋਬਿੰਦਪੁਰ ਰੋਡ ਦੇ ਉੱਤੇ, ਜਿਹੜਾ ਮੰਡ ਖੇੜਾ ਰੜਾ ਮੰਡ ਪੈਂਦਾ ਏ, ਰੜਾ ਪਿੰਡ ਵਾ ਤੇ ਮੰਡ ਏਰੀਆ ਵਾ ਸ਼੍ਰੀ ਹਰਗੋਬਿੰਦਪੁਰ ਰੋਡ ਤੇ, ਜਿੱਥੋਂ ਗੁਰਦਾਸਪੁਰ ਨੂੰ ਆਪਾਂ ਐਂਟਰ ਕਰੀਦਾ ਟਾਂਡੇ ਤੋਂ, ਇਸ ਪੁਲ ਤੇ ਖਲੋਤੇ ਆ। ਕਿਉਂਕਿ ਪਿਛਲੀ ਵਾਰ ਵੀ ਆਪਾਂ ਬੜੀਆਂ ਖਬਰਾਂ ਟੀਵੀ ਸਾਰਾ ਸੁਣਦੇ ਰਹੇ, ਮਤਲਬ ਉਹ ਸੁਣਦੇ ਰਹੇ ਜੀ ਉਹ ਮੁਕੇਰੀਆਂ 'ਚ ਪਾਣੀ ਆਇਆ। ਮੁਕੇਰੀਆਂ ਏਰੀਆ ਇੱਥੋਂ ਘੱਟੋ ਘੱਟ ਚਾਲੀ ਕਿਲੋਮੀਟਰ ਦੂਰ ਆ, ਉਹ ਉਹ ਵੀ ਪਾਣੀ ਦੀ ਮਾਰ ਥੱਲੇ ਆ ਸਾਰੇ ਦਾ ਸਾਰਾ ਏਰੀਆ।
ਠੀਕ ਹੈ ਜੀ।
ਇਹ ਇਹ ਪੁਲ ਦਾ ਜ਼ਿਕਰ ਬਹੁਤ ਘੱਟ ਹੋਇਆ ਭਾਜੀ, ਇਹ ਵਾ ਰੜੇ ਵਾਲਾ ਪੁਲ ਵੱਜਦਾ ਹਾਂਜੀ ਟਾਂਡੇ ਤੋਂ ਵੀਹ ਕਿਲੋਮੀਟਰ ਸ਼੍ਰੀ ਹਰਗੋਬਿੰਦਪੁਰ ਵੱਲ ਨੂੰ ਪੰਦਰਾਂ, ਸ਼੍ਰੀ ਹਰਗੋਬਿੰਦਪੁਰ ਰੋਡ ਆ ਗੁਰਦਾਸਪੁਰ ਨੂੰ ਇਹ ਜੋੜਦਾ ਜਿਹੜਾ, ਤੇ ਉਹਦੇ ਕਰਕੇ।
ਰੜੇ ਵਾਲਾ, ਠੀਕ ਹੈ, ਠੀਕ ਹੈ। ਹਾਂਜੀ, ਇਹ ਵੀਰ ਹੋਣਾਂ ਨੇ ਆਪਣਾ ਦਰਦ ਦੱਸਿਆ ਜੀ ਇਹਨਾਂ ਪਰਿਵਾਰਾਂ ਦੀ ਅ, ਮਦਦ ਕਰਨ ਲਈ ਅ, ਸੰਸਥਾਵਾਂ ਜਿਹੜੀਆਂ ਉਹ ਅੱਗੇ ਆਉਣ, ਹੋਰ ਜਿਹੜੇ ਵੀਰ ਲੱਗੇ ਆ ਉਹਨਾਂ ਦਾ ਧੰਨਵਾਦ ਕਰਦੇ ਆ ਜਿਹੜੇ ਕਰ ਰਹੇ ਆ।